ਬੇਨਤੀ ਪ੍ਰਵਾਨ ਹੋ ਗਈ, ਫਿਰ ਕੀ ਹੁੰਦਾ ਹੈ? ਫਿਰ ਪਰਮਾਤਮਾ ਬੇਨਤੀ ਸੁਣ ਕੇ ਮੀਂਹ ਪਾਉਣਾ ਸ਼ੁਰੂ ਕਰ ਦਿੰਦਾ। ਵਰਸੋ ਕਿਰਪਾ ਧਾਰ, ਫਿਰ ਇੰਨਾ ਵਰਸਦਾ ਹੈ, ਕੋਈ ਕਿਰਪਾ ਹੋ ਜਾਂਦੀ ਹੈ। ਜਿਹਨੂੰ ਗਰਮੀ ਲੱਗਦੀ ਹੈ, ਗਰਮੀ ਦੂਰ ਹੋ ਜਾਂਦੀ ਹੈ। ਫਸਲਾਂ ਨੂੰ ਲੋੜ ਹੈ ਤਾਂ ਫਸਲਾਂ ਖੁਸ਼ ਹੋ ਜਾਂਦੀਆਂ ਨੇ, ਫਸਲਾਂ ਵਧੀਆ ਹੁੰਦੀਆਂ ਨੇ। ਤੇ ਇਸ ਕਰਕੇ ਸਾਰੀਆਂ ਸੰਗਤਾਂ ਆਪਾਂ ਜਿਵੇਂ ਉਹ ਬੰਬੀਹਾ ਅਰਦਾਸ ਕਰਦਾ ਹੈ, ਤੇ ਆਪਾਂ ਵੀ ਅਰਦਾਸ ਕਰੀਏ, ਕਿਉਂਕਿ ਉਹਨੇ ਇੱਕ ਲਗਨ ਦੀ ਵੀ ਲੋੜ ਹੈ, ਸ਼ਰਧਾ ਦੀ ਵੀ ਲੋੜ ਹੈ। ਜੇ ਸ਼ਰਧਾ ਹੋਊਗੀ ਤਾਂ ਪ੍ਰਮਾਤਮਾ ਆਪਣੀ ਜ਼ਰੂਰ ਸੁਣੂਗਾ। ਜਿਹੜੇ ਆਪਣੇ ਟੱਲੇ ਨੇ, ਇਹ ਬਾਰਿਸ਼ ਪਵਾਉਣੀ, ਹਟਾਉਣੀ, ਇਹਦੇ ਵਿੱਚ ਬਹੁਤ ਮਸ਼ਹੂਰ ਨੇ।
ਇਹ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਨਿਆਰੇ ਆਸਰੇ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਓ, ਆਪ ਜੀ ਨੂੰ ਹਾਜ਼ਰ ਨਾਜ਼ਰ ਜਾਣਦੇ ਹੋ। ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਬਿਰਥੀ ਕਦੇ ਨਾ ਹੋਵਈ। ਜਨ ਕੀ ਅਰਦਾਸ ਨਾਨਕ ਜੋੜ ਗੋਬਿੰਦ ਕਾ ਪੂਰਨ ਗੁਰਦਾਸ। ਮੀਉ ਪਿਆ ਪਰਮੇਸ਼ਰ ਪਾਇਆ, ਜੀ ਜੰਤ ਸਭ ਸੁਖੀ ਵਸਾਇਆ ਦੇ ਮਹਾਂਵਾਕ ਅਨੁਸਾਰ ਬੀੜ ਵਾਲੇ ਟੱਲੇ ਤੇ ਪਿੰਡ ਸਫੀਪੁਰ ਦੀ ਸੰਗਤ ਵੱਲੋਂ ਮੀਂਹ ਦੇ ਵਾਸਤੇ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਵਿੱਚ ਅਰਦਾਸ ਬੇਨਤੀ ਕਰਵਾਉਂਦੇ ਹਨ। ਸੋ ਭਾਵਨਾ ਸੰਪੂਰਨ ਕਰਨੀ ਹੈ। ਜਿਸ ਭਾਵਨਾ ਨੂੰ ਲੈ ਕੇ ਸੰਗਤਾਂ ਨੇ ਅਰਦਾਸਾਂ ਬੇਨਤੀਆਂ ਕਰਵਾਈਆਂ, ਸੋ ਭਾਵਨਾਵਾਂ ਸੰਪੂਰਨ ਕਰਨੀਆਂ ਸੱਚੇ ਪਾਤਸ਼ਾਹ ਜੀਓ। ਕੜਾਹ ਪ੍ਰਸ਼ਾਦ ਦੀ ਦੇਗ ਸਜ ਕੇ ਹਾਜ਼ਰ ਹੋਈ ਆ, ਪ੍ਰਵਾਨ ਕਰੋ। ਪ੍ਰਵਾਨੇ ਹੋਏ ਪ੍ਰਸ਼ਾਦ ਸੰਗਤ ਵਿੱਚ ਵਰਤਾਉਣ ਦੀ ਆਗਿਆ ਬਖਸ਼ੋ ਜੀ। ਜੋ ਜੀ ਛਕੇ ਮੁਖੋਂ ਸਤਨਾਮ ਵਾਹਿਗੁਰੂ ਦਾ ਜਾਪ ਜਪੇ ਸੱਚੇ ਪਾਤਸ਼ਾਹ ਜੀਓ। ਇੱਕ ਨੇ ਅਨੇਕਾਂ ਹੀ ਪ੍ਰਕਾਰ ਦੀਆਂ ਗਲਤੀਆਂ ਤਰੁੱਟੀਆਂ ਹੋ ਗਈਆਂ ਹੋਣਗੀਆਂ, ਬੱਚੇ ਸਮਝ ਕੇ ਭੁੱਲ ਚੁੱਕ ਮਾਫ ਕਰਨੀ। ਗੁਰਸਿੱਖ ਪੜ੍ਹਦੇ ਸੁਣਦੇ ਸਰਬੱਤ ਲਾਹੇਵੰਦ ਹੋਵਣ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ।